ਵਿਅਕਤੀ ਨੇ ਤੀਹ ਸਾਲਾ ਨੌਜਵਾਨ ਕੁਲਵਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਜਾਣਕਾਰੀ ਦੇ ਮੁਤਾਬਕ ਨਾਰਾਇਣ ਸਿੰਘ ਤੇ ਉਸ ਦਾ ਲੜਕਾ ਪਿੰਡ ਦੇ ਵਿੱਚ ਬੱਸ ਸਟੈਂਡ ਤੇ ਬੈਠੇ ਸਨ। ਸਾਹਮਣੇ ਤੋਂ ਆਉਂਦੇ ਕੁਲਵਿੰਦਰ ਸਿੰਘ ਕਿੰਦਾ ਨੇ ਦੋਵਾਂ ਤੇ ਪਹਿਲੇ ਗੰਡਾਸੇ ਨਾਲ ਵਾਰ ਕੀਤੇ, ਫਿਰ ਪਿਸਤੌਲ ਦੇ ਨਾਲ ਛੇ ਗੋਲੀਆਂ ਚਲਾਈਆਂ। ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ। ਦੋਵੇਂ ਦੋਸ਼ੀ ਘਟਨਾ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਏ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੁੰਡੇ ਦੀ ਹੋਊਗੀ ਪੱਚੀ ਛੱਬੀ ਸਾਲ ਦੀ।
ਹਾਂਜੀ, ਕੀ ਨਾਂ ਸੀ?
ਕਿੰਦਾ।
ਹਾਂਜੀ।
ਇਹਨਾਂ ਨੇ ਕਰਿਆ ਨਹੀਂ, ਪੰਜ ਚਾਰ ਕੁ ਸਾਲ ਦੀ ਤਿੰਨ ਕੁ ਦੀ ਗੱਲ ਹੈ। ਇਹ ਕੋਈ ਇੱਥੇ ਬੱਸ ਖੜੀ ਸੀ, ਉਹਦੇ ਵਿੱਚੋਂ ਕੋਈ ਲੜਕੀ ਬੈਠੀ ਸੀਗੀ ਦਾਣਾ ਮੰਡੀ 'ਚ। ਉਹ ਕਿਸੇ ਬੰਦੇ ਨੇ ਐਂ ਕਹਤਾ, ਕਹਿੰਦਾ ਤੂੰ ਦੇਖਿਆ। ਜਦੋਂ ਦੇਖਣ ਗਏ ਉਹ ਲੜਕੀ, ਉਹ ਮੁੰਡੇ ਨਾਲ ਉਹਨਾਂ ਨੇ ਕੋਈ ਮਾੜਾ ਮੋਟਾ ਗੱਲਬਾਤ ਹੋ ਗਈ, ਗੱਲਬਾਤ ਕਰੀ। ਉੱਥੋਂ ਬਾਅਦ ਅਸੀਂ ਗੁਰਦੁਆਰੇ ਇਕੱਠ ਕਰ ਲਿਆ ਵੀ ਬਈ ਤੁਹਾਡਾ ਮੁੰਡਾ ਉਹ ਐਂ ਕਰਕੇ ਐਂ ਹੋ ਗਿਆ। ਉਹ ਤਾਂ ਰਹਿ ਗਈ ਜੀ ਪਾਸੇ ਤੇ ਗੱਲ ਹੋ ਗਈ ਕਰਦੇ ਕਰਾਉਂਦੇ। ਉਦੋਂ ਬਾਅਦ ਤੂੰ ਮੈਂ ਦੀ ਹੁੰਦੀ ਕਰਦੇ ਕਿਤੇ ਕਿੰਦੇ ਨੂੰ ਘੇਰ ਲਿਆ, ਕਿਤੇ ਇੱਕ ਮੁੰਡਾ ਕਾਲਾ ਸੀ ਉਹਨੂੰ ਘੇਰ ਲੈਂਦੇ ਸੀ, ਇੱਕ ਹੋਰ ਸੀ ਬਚੀ ਉਹਨੂੰ ਘੇਰ ਲੈਂਦੇ ਸੀ। ਇਹ ਪੰਜ ਚਾਰ ਮੁੰਡਿਆਂ ਨੂੰ ਕੁੱਟ ਮਾਰ ਵੀ ਗਏ।
ਇਹ ਹੋ ਗਿਆ ਜੀ, ਊਂ ਤਾਂ ਸਾਲ ਕੁ ਤਾਂ ਹੋ ਗਿਆ ਜ਼ਿਆਦਾ ਹੀ।
ਹੂੰ।
ਉਹ ਵਾਹਵਾ ਚਿਰ ਦੇ ਸੀਗੇ ਇਹਨਾਂ ਦੇ, ਕਿਸੇ ਪਹਿਲਾਂ ਤੇ ਸੀਗੀ ਲਾਗ ਡਾਟ ਦਾ ਰੌਲਾ, ਬਸ ਖਾਮ ਖਾਮ ਦਾ ਇਹਨਾਂ ਦਾ ਜੀ।
ਕੀ ਰੌਲਾ ਸੀਗਾ ਜੀ? ਹਾਂਜੀ।
ਮੁੰਡਾ ਮੇਰਾ ਉੱਧਰ ਖੇਤੀ ਕਰਨ ਜਾਂਦਾ ਹੁੰਦਾ ਬਾਹੀ, ਬਸ ਊਂ ਹੀ ਘੇਰ ਕੇ ਖੜ ਜਾਂਦੇ ਉੱਥੇ ਬਿਨਾਂ ਗੱਲ ਤੋਂ ਹੀ।
ਹੂੰ। ਫਿਰ ਕਦੇ ਕੰਪਲੇਂਟ ਨਹੀਂ ਕੀਤੀ?
ਕਰਾਈ ਸੀਗੀ।
ਕੋਈ ਹਾਂ- ਕੀ ਹੋਇਆ ਫਿਰ ਉੱਥੇ?
ਕੋਈ ਨਹੀਂ ਇਹਨਾਂ ਕੋਈ ਉਹਨਾਂ ਨੇ ਸਾਡੀ ਸੁਣਵਾਈ ਕਰੀ ਨਹੀਂ।
ਹਾਂਜੀ। ਤੇ ਕਦੋਂ ਹੋਈ ਹੈ ਸਾਰੀ ਘਟਨਾ, ਕੀ ਹੋਇਆ?
ਇਹ ਅੱਜ ਦੀ ਗੱਲ ਹੀ ਹੈ ਜੀ ਤਾਂ।
ਹੂੰ।
ਕਿੱਥੇ ਜਾ ਕੇ ਆ ਰਿਹਾ ਸੀਗਾ ਜੀ?
ਇਹ ਇੱਥੇ ਹੀ ਆਇਆ ਰੱਖਿਆ ਸੀ,
ਹੂੰ।
ਦੂਰ ਨਹੀਂ ਹੁੰਦਾ ਇੱਥੇ ਬਸ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਇਹ ਕਿੰਨੇ ਵਜੇ ਦੀ ਗੱਲ ਹੈ?
ਮੈਨੂੰ ਤਾਂ ਜੀ ਦੋ ਡੇਢ ਘੰਟੇ ਪਤਾ ਲੱਗੇ।
ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕੋਟਲੀ ਕਲਾਂ ਵਿਖੇ ਇੱਕ ਸੁਖਵਿੰਦਰ ਸਿੰਘ ਅ, ਕਿੰਦਾ ਨਾਮ ਦਾ ਮੁੰਡਾ, ਜਿਹਦਾ ਕਿ ਉਹਦਾ ਮਰਡਰ ਕਰ ਦਿੱਤਾ ਗਿਆ ਅਣਪਛਾਤੇ ਵਿਅਕਤੀਆਂ ਵੱਲੋਂ। ਹੁਣ ਮੁਕੱਦਮਾ ਦਰਜ ਕਰਕੇ ਜਿਹੜਾ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਜਿਹੜਾ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰੀ ਕਰਕੇ ਤੁਹਾਨੂੰ ਅਪਡੇਟ ਕਰ।